ਫੜਕਰਨਾਉਣ ਦੇ ਵਿੱਚ ਰੇਤਾਂ ਜ਼ਮੀਨਾਂ ਦੇ ਵਿੱਚ ਬਹੁਤ ਚੜ ਗਈ ਸੀ ਇਹ ਬਹੁਤ ਬਹੁਤ ਖਾਲਸਾ ਅੜਗਲ ਦਾ ਧੰਨਵਾਦ ਕਰਦੇ ਜਿਨ੍ਹਾਂ ਵਿਚਾਰਾਂ ਭਰਾਵਾਂ ਨੇ ਆਣ ਕੇ ਸਾਡੀ ਬਾਹ ਫੜੀ ਆ ਨਹੀਂ ਤਾਂ ਸਾਨੂੰ ਅਜੇ ਤੱਕ ਕੋਈ ਮੇਹਦ ਹੀ ਨਹੀਂ ਸ਼ੈ ਗਈ ਬੰਦੇ ਪੈੜੀ ਸਾਡੀ ਬਣੂਗੀ ਕਿ ਨਾ ਬਣੂਗੀ ਅਸੀਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਜਿਹੜਾ ਸਾਡੇ ਪਿੰਡ ਦੇ ਵਿੱਚ ਆਣ ਕੇ ਨਾ ਕੰਮ ਇਹਦਾ ਵਧੀਆ ਕੀਤਾ ਵਾ ਤਾਂ ਹੁਣ ਜ਼ਮੀਨਾਂ ਨੂੰ ਪੱਧਰ ਕਰ ਰਹੇ ਆ ਤੇ ਕਾ ਸਾਈਡ ਦੀ ਟੀਮ ਆਈ ਹੋਈ ਲੱਗੀ ਹੋਈ ਆ ਤੇ ਪੈਣੀ ਕਰਾ ਕੇ ਬਣਾਉਂਦਾ ਇਹ ਪੱਤਰ ਕਰੀ ਜਾਂਦੇ ਆ ਜੀ ਇਹ ਜ਼ਮੀਨ ਵੀ ਜੀ ਸਾਡੇ ਚੌਂ ਭਰਾਵਾਂ ਦੀ ਹੈਗੀ ਆ ਕੋਈ 15 ਤੋਂ 20 ਏਕੜ ਤੇ ਜਿਹੜਾ ਹੋਰ ਵੀ ਪਿੰਡ ਦਾ ਰਕਬਾ ਵਾ ਉਹ ਤਾਂ ਬਹੁਤ ਜ਼ਿਆਦਾ ਸਾਰਿਆਂ ਦਾ ਮੈਂ ਤਾਂ ਧੰਨਵਾਦ ਕਰਦਾ ਜਿੰਨੇ ਕਿੰਨਾਂ ਦਾ ਵਿਚੇਰਾ ਨੇ ਸਾਡਾ ਬਾਹ ਫੜੀ ਆ ਇਹ ਤਾਂ ਸਾਡੇ ਕਈਆਂ ਘਰ ਇਹੋ ਜਿਹੇ ਹੀ ਵਿਚਾਰੇ ਮਾਤੜ ਬੰਦੇ ਉਹਨਾਂ ਤੋਂ ਸਾਰੀ ਉਮਰ ਦੀ ਜ਼ਮੀਨ ਬਣ ਸਕਦੀ ਵਿੱਚ ਟੋਏ ਟਿੱਬੇ ਪੈ ਗਏ ਰੇਤਾਂ ਚੜ ਗਈ ਸਾਰੇ ਇਹਨਾਂ ਵੀਰਾਂ ਨੇ ਆਣ ਕੇ ਬਣਾਈ ਸਾਰਾ ਸਿਆਲ ਹੀ ਵੀਰਾਂ ਨੇ ਹੋ ਗਿਆ ਲੱਗਿਆ ਨਾ ਆਣ ਕੇ ਠੰਡ ਦੇ ਵਿੱਚ ਨਾ ਨਰਾਤ ਵੇਖੀ ਨਾ ਦਿਨ ਵੇਖੀ ਹੋਰ ਵੀ ਵੀਰਾਂ ਨੇ ਸੱਜਣਾ ਮਿੱਤਰਾਂ ਨੇ ਸਾਰਿਆਂ ਨੇ ਆਣ ਕੇ ਬਹੁਤ ਜਿਆਦਾ ਸਾਡੀ ਬਾਹ ਫੜੀ ਆ ਪਰ ਇਹਨਾਂ ਦੇ ਬਹੁਤ ਹੀ ਜਿਆਦਾ ਸਭੋਂ ਬਾਹ ਫੜੀ ਆ ਨਾ ਅਜੇ ਤੱਕ ਵੀ ਵਿਚਾਰੇ ਲੱਗੇ ਆਉਂਦੇ ਅਜੇ ਵਿਚਾਰੇ ਖੜੇ ਆ ਠੰਡੇ ਆ ਅਜੇ ਵੀ ਅਜੇ ਇੱਕ ਕਰੀ ਆਉਣ ਦਾ ਇਹ ਕੰਮ ਨਹੀਂ ਨਹੀਂ ਕੋਈ ਉਮੀਦ ਨਹੀਂ ਸਨ ਉਮੀਦ ਹੈ ਹੀ ਨਹੀਂ ਸਾਡੇ ਤੋਂ ਉਂਝ ਨਹੀਂ ਸਾਰੀ ਕੁਰਬਾਨੀਆਂ ਜੀ ਬਹੁਤ ਬਹੁਤ ਧੰਨਵਾਦ ਖਾਲਸਾ ਈਸਟ ਦਾ ਜਿਨ੍ਹਾਂ ਨੇ ਆਣ ਕੇ ਸਾਡੀ ਬਾਹ ਫੜੀ ਹੋਈ ਆ ਤੇ ਨਹੀਂ ਸਾਡੇ ਤੋਂ ਜ਼ਮੀਨ ਪੱਧਰ ਹੋ ਨਹੀਂ ਸਕਦੀ ਅਜੇ ਤੱਕਾਂ ਕਿ ਜੀ ਵੀ ਜੀ ਮੈਂ ਹੀ ਤਾਂ ਸਾਰੇ ਉੱਪਰ ਹੀ ਤੁਹਾਡਾ ਗੁਣ ਭਲਾ ਹੀ ਨਹੀਂ ਸਕਦੀ ਵੀ ਖਾਦ ਵਿਚਾਰੇ ਸਾਨੂੰ ਕੋ ਲੋ ਦਿੱਤਾ ਵਾ ਡ੍ਰਿੱਲਾ ਇਹਨਾਂ ਵਿਚਾਰੇ ਲੋਕਾਂ ਨੇ ਮੰਗ ਕੇ ਸਾਨੂੰ ਬਕਈਆਂ ਮੂੰਗੀਆਂ ਸਾਨੂੰ ਬੀਜ ਕੇ ਦਿੱਤੀਆਂ ਅਸੀਂ ਤਾਂ ਸਾਰੇ ਉੱਪਰ ਦੇਣ ਦੇ ਨਹੀਂ ਸਕਦੇ ਜਿੰਨਾ ਕਹਿੰਦਾ ਵਿਚਾਰਿਆਂ ਨੇ ਆਣ ਕੇ ਸਾਡੀ ਮਾਂ ਫੜੀ ਆ ਬਹੁਤ ਬਹੁਤ ਧੰਨਵਾਦ ਤੁਹਾਡਾ ਜਾਗ ਵੀ ਅੱਗੇ ਮੀਰ ਜਾਪੀ ਚਾਹ ਹੁਣ ਸਾਨੂੰ ਥੋੜੀ ਜੀ ਆਸ ਹੋ ਗਈ ਆ ਵੀ ਚੱਲ ਇਹਦੇ ਵਿੱਚ ਪੱਦਰ ਹੋ ਗਏ ਬਣ ਕੇ ਕੋਈ ਵੀ ਪਾਈ ਸਕੂਗਾ ਕੋਈ ਫਸਲ ਤਿਆਰ ਹੋ ਚੁੱਕੂਗੀ ਗਾਂ ਆਦਿ ਹਾਂਜੀ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਖਾਸਾਇਡ ਦਾ ਇਹਨਾਂ ਜਿਨ੍ਹਾਂ ਨੇ ਆਣ ਕੇ ਆਣ ਕੇ ਸੰਯੋਗ ਦਿੱਤਾ ਇਹਨਾਂ ਦਾ ਤਾਂ ਦੇ ਨਹੀਂ ਸਕਦੇ ਸਾਰੀ ਔਰ ਜੀ